ਇੱਕ ਇਤਲਾਹ ਮਿਲੀ ਸੀ ਕਿ ਕੁਝ ਪੰਜ ਕੁ ਬੰਦੇ ਸਕਾਰਪੀਓ ਗੱਡੀ ਵਿਦਆਊਟ ਨੰਬਰ mukerian ਸਾਈਡ ਤੋਂ ਕੋਈ ਬੰਦਾ ਕਿਡਨੈਪ ਕਰਕੇ Dasuya ਸਾਈਡ ਨੂੰ ਹਾਈਵੇ 'ਤੇ ਆ ਰਹੀ ਹੈ। ਜਿਸ ਸੰਬੰਧੀ ਮੈਂ SHO Mukerian ਨਾਲ ਵੀ ਤਾਲਮੇਲ ਕੀਤਾ, ਉਹਨਾਂ ਨੇ ਵੀ ਦੱਸਿਆ ਵੀ ਉੱਦਾਂ ਦੀ ਕੋਈ ਇਤਲਾਹ ਮਿਲੀ ਹੈ, ਜਿਸ 'ਤੇ ਅਸੀਂ ਨਾਕਾਬੰਦ ਕੀਤੀ ਸੀ ਕਾਲੇ ਵਾਲੇ ਪਿੰਡ ਦੇ ਵਿੱਚ। ਅਤੇ ਉਸ ਨਾਕਾਬੰਦੀ ਦੌਰਾਨ ਜਦੋਂ ਗੱਡੀ ਉੱਥੇ ਆਈ ਹੈ, ਉਹਦੇ 'ਚੋਂ ਤਿੰਨ ਕੁ ਨੌਜਵਾਨ ਭੱਜ ਗਏ ਸੀ, ਦੋ ਸਾਡੇ ਕੋਲ ਕਾਬੂ ਆਏ ਸੀ। ਉਹਦੇ 'ਚੋਂ ਇੱਕ ਜਿਹੜਾ ਨੌਜਵਾਨ ਜਿਹੜਾ ਆਪਾਂ ਗ੍ਰਿਫਤਾਰ ਕੀਤਾ HC Manoj ਹੈ, ਇਹ Delhi police ਤੋਂ ਹੈ। ਇੱਕ ਹੈਗਾ ਹੌਲਦਾਰ ਰਾਜਾ ਸਿੰਘ। ਪੁੱਛਗਿੱਛ ਆਪਣੀ ਪੜਤਾਲ ਤੋਂ, ਖੁਫੀਆ ਪੜਤਾਲ ਤੋਂ ਸਾਨੂੰ ਪਤਾ ਲੱਗਿਆ ਕਿ ਵੀ ਇਹ ਜਿਹੜੇ ਕੁਛ ਡਿਸਮਿਸ ਮੁਲਾਜ਼ਮ, ਇੱਕ ਦਿੱਲੀ ਦਾ ਸੀ, ਜਿਹੜੇ ਤਿੰਨ ਹੋਰ ਦੋ ਮੁਲਾਜ਼ਮ ਸੀ ਉਹਨਾਂ 'ਚੋਂ ਇੱਕ ਡਿਸਮਿਸ ਮੁਲਾਜ਼ਮ ਸੀ ਅਤੇ ਬਾਕੀ ਦਿੱਲੀ ਦੇ ਮੁਲਾਜ਼ਮ। ਇੱਥੇ ਕੋਈ PO Harpreet ਨਾਮ ਦਾ ਮੁੰਡਾ ਹੈ mukerian ਸਾਈਡ ਦਾ, ਉਹਨੂੰ ਇਹ ਗ੍ਰਿਫਤਾਰ ਕਰਨ ਆਏ ਸੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਉਹਨਾਂ ਨੇ ਕੁਛ 1.5 ਲੱਖ ਰੁਪਏ ਦੇ ਘਰ ਦੇ ਉਹਨਾਂ ਤੋਂ ਜਬਰੀ ਡਿਮਾਂਡ ਵਸੂਲ ਕੀਤਾ, ਜੋ ਅਸੀਂ ਇਹ ਤੋਂ ਰਿਕਵਰ ਵੀ ਕਰ ਲਿਆ 1,40,000 ਰੁਪਇਆ। ਇਹ ਜੀ ਮਿਤੀ 17 ਤਰੀਕ ਨੂੰ ਤਕਰੀਬਨ ਸ਼ਾਮ 7:30 ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਕੁਛ ਪੰਜ ਕੁ ਬੰਦੇ ਸਕਾਰਪੀਓ ਗੱਡੀ ਵਿਦਆਊਟ ਨੰਬਰ mukerian ਸਾਈਡ ਤੋਂ ਕੋਈ ਬੰਦਾ ਕਿਡਨੈਪ ਕਰਕੇ Dasuya ਸਾਈਡ ਨੂੰ ਹਾਈਵੇ 'ਤੇ ਆ ਰਹੀ ਹੈ। ਜਿਸ ਸੰਬੰਧੀ ਮੈਂ SHO Mukerian ਨਾਲ ਵੀ ਤਾਲਮੇਲ ਕੀਤਾ, ਉਹਨਾਂ ਨੇ ਵੀ ਦੱਸਿਆ ਵੀ ਉੱਦਾਂ ਦੀ ਕੋਈ ਇਤਲਾਹ ਮਿਲੀ ਹੈ, ਜਿਸ 'ਤੇ ਅਸੀਂ ਨਾਕਾਬੰਦ ਕੀਤੀ ਸੀ ਕਾਲੇ ਵਾਲੇ ਪਿੰਡ ਦੇ ਵਿੱਚ। ਅਤੇ ਉਸ ਨਾਕਾਬੰਦੀ ਦੌਰਾਨ ਜਦੋਂ ਗੱਡੀ ਉੱਥੇ ਆਈ ਹੈ, ਉਹਦੇ 'ਚੋਂ ਤਿੰਨ ਕੁ ਨੌਜਵਾਨ ਭੱਜ ਗਏ ਸੀ, ਦੋ ਸਾਡੇ ਕੋਲ ਕਾਬੂ ਆਏ ਸੀ। ਉਹਦੇ 'ਚੋਂ ਇੱਕ ਜਿਹੜਾ ਨੌਜਵਾਨ ਜਿਹੜਾ ਆਪਾਂ ਗ੍ਰਿਫਤਾਰ ਕੀਤਾ HC Manoj ਹੈ, ਇਹ Delhi police ਤੋਂ ਹੈ। ਇੱਕ ਹੈਗਾ ਹੌਲਦਾਰ ਰਾਜਾ ਸਿੰਘ, ਇੱਕ ਕਪੂਰਥਲਾ ਦਾ ਡਿਸਮਿਸ ਜਿਹੜਾ ਮੁਲਾਜ਼ਮ ਹੈਗਾ, 2020 'ਚੋਂ ਡਿਸਮਿਸ ਹੋ ਗਿਆ ਸੀ। ਫਿਰ ਉਹਨਾਂ ਨੂੰ ਅਸੀਂ ਪੁੱਛਗਿੱਛ ਲਈ ਲਿਆਂਦਾ। ਫਿਰ ਅਸੀਂ ਆਪਣੀ ਪੁੱਛਗਿੱਛ, ਇਹਨਾਂ ਦੀ ਪੁੱਛਗਿੱਛ ਆਪਣੀ ਪੜਤਾਲ ਤੋਂ, ਖੁਫੀਆ ਪੜਤਾਲ ਤੋਂ ਸਾਨੂੰ ਪਤਾ ਲੱਗਿਆ ਕਿ ਵੀ ਇਹ ਜਿਹੜੇ ਕੁਛ ਡਿਸਮਿਸ ਮੁਲਾਜ਼ਮ, ਇੱਕ ਦਿੱਲੀ ਦਾ ਸੀ, ਜਿਹੜੇ ਤਿੰਨ ਹੋਰ ਦੋ ਮੁਲਾਜ਼ਮ ਸੀ ਉਹਨਾਂ 'ਚੋਂ ਇੱਕ ਡਿਸਮਿਸ ਮੁਲਾਜ਼ਮ ਸੀ ਅਤੇ ਬਾਕੀ ਦਿੱਲੀ ਦੇ ਮੁਲਾਜ਼ਮ। ਇੱਥੇ ਕੋਈ PO Harpreet ਨਾਮ ਦਾ ਮੁੰਡਾ ਹੈ mukerian ਸਾਈਡ ਦਾ, ਉਹਨੂੰ ਇਹ ਗ੍ਰਿਫਤਾਰ ਕਰਨ ਆਏ ਸੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਉਹਨਾਂ ਨੇ ਕੁਛ 1.5 ਲੱਖ ਰੁਪਏ ਦੇ ਘਰ ਦੇ ਉਹਨਾਂ ਤੋਂ ਜਬਰੀ ਡਿਮਾਂਡ ਵਸੂਲ ਕੀਤਾ, ਜੋ ਅਸੀਂ ਇਹ ਤੋਂ ਰਿਕਵਰ ਵੀ ਕਰ ਲਿਆ 1,40,000 ਰੁਪਇਆ, ਜੋ ਇਹਨਾਂ ਦੀ ਗੱਡੀ 'ਚੋਂ ਰਿਕਵਰ ਹੋ ਗਿਆ। ਉਸ ਤਹਿਤ ਅਸੀਂ ਮਾਮਲਾ ਇੱਥੇ ਥਾਣਾ Dasuya ਦੇ ਵਿੱਚ FIR number 11 ਮਿਤੀ 18/1/24 ਅੰਡਰ ਸੈਕਸ਼ਨ 384 ਤੇ 120 ਵੀ IPC ਤਹਿਤ ਅਸੀਂ ਇਹਨਾਂ ਪੰਜਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਜਿਸ 'ਚੋਂ ਦੋ ਦੀ ਅਸੀਂ ਅਰੈਸਟ ਪਾ ਲਈ ਹੈ, ਬਾਕੀ ਇਨਵੈਸਟੀਗੇਸ਼ਨ ਫਰਦਰ ਸਾਡੀ ਚੱਲ ਰਹੀ।